ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਦੀ ਜਿਹੜੀ ਆਪਣੀ ਵੀਡੀਓ ਥੋੜੀ ਖਾਸ ਹੋਣ ਵਾਲੀ ਆ, ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ, ਆਪਣੀ ਵੀਡੀਓ ਨਾਲ ਜੁੜੇ ਰਹੋ। ਲਓ ਵੀ, ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਜਿਹੜੀ ਅੱਜ ਦੀ ਆਪਣੀ ਵੀਡੀਓ ਬਹੁਤ ਖਾਸ ਹੋਣ ਵਾਲੀ ਆ, ਤੇ ਅੱਜ ਆਪਾਂ ਕੈਲਗਰੀ ਆਏ ਆ, ਤੇ ਆਪਾਂ ਬਿਨਾਂ ਦੱਸੇ ਕੈਲਗਰੀ ਆਏ ਆ ਆਪਣੇ ਮੰਮੀ ਡੈਡੀ ਨੂੰ ਸਰਪ੍ਰਾਈਜ਼ ਦੇਣਾ। ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ ਹੁਣ। ਤੇ ਆਪਾਂ ਜਾਣੀ ਕਿ ਜਿਹੜਾ ਏਅਰਪੋਰਟ ਵਾਲਾ, ਜਿੱਦਾਂ ਕਿ ਵਾਟਰਲੂ ਤੋਂ ਆਪਾਂ ਟੋਰਾਂਟੋ ਤੋਂ ਇੱਥੇ ਆਪਾਂ ਉਹ ਸਫ਼ਰ ਤੈਅ ਕਰ ਲਿਆ, ਤੇ ਆਪਾਂ ਕੈਲਗਰੀ ਖੜ੍ਹੇ ਹਾਂ, ਤੇ ਆਪਾਂ ਹੁਣ ਊਬਰ ਕਰਾਈ ਆ, ਤੇ ਆਪਾਂ ਚੱਲਦੇ ਹਾਂ। ਆਪਾਂ ਦੱਸਿਆ ਨਹੀਂ ਗਾ ਪਰ ਉਹਨਾਂ ਨੂੰ ਕਿ ਅਸੀਂ ਆ ਰਹੇ ਹਾਂ, ਤੇ ਸਰਪ੍ਰਾਈਜ਼ ਆ, ਹਨਾ। ਤੇ ਬਸ ਏਅਰਪੋਰਟ ਖੜ੍ਹੇ ਹਾਂ, ਦੇਖੋ ਕਿ ਅੱਜ ਮੀਂਹ ਪੈ ਰਿਹਾ। ਤੇ ਬਾਹਰ ਨੂੰ ਚੱਲਦੇ ਹਾਂ, ਇੱਥੋਂ ਬਾਹਰ ਜਾਣਾ, ਊਬਰ ਲਿਖਿਆ ਹੋਇਆ ਨਾ। ਤੇ ਆਪਾਂ ਚੱਲਦੇ ਹਾਂ ਬਾਹਰ, ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬਾਹਰਲਾ ਮਾਹੌਲ। ਤੇ ਮੰਮੀ ਡੈਡੀ ਪਹੁੰਚੇ, ਆਪਾਂ ਨੂੰ ਬਹੁਤ ਖੁਸ਼ੀ ਆ। ਤੇ ਜੇ ਬਾਹਰ ਦੀ ਗੱਲ ਕਰੀਏ ਤਾਂ ਇੱਦਾਂ ਦਾ ਮੀਂਹ ਪਈ ਜਾਂਦਾ, ਤੇ ਮੌਸਮ ਬਹੁਤ ਸੋਹਣਾ ਹੋਇਆ ਪਿਆ। ਤੇ ਆਪਣੀ ਗੱਡੀ ਵੀ ਆਉਣ ਵਾਲੀ ਆ, ਬੱਸਾਂ ਖੜੀਆਂ, ਤੇ ਠੰਡ ਹੈਗੀ ਆ, ਤੇ ਕਿਆ ਬਾਤਾਂ ਹੀ ਆ। ਤੇ ਆਪਾਂ ਬਸ ਚੱਲਦੇ ਆ ਘਰੇ, ਬਿਨਾਂ ਦੱਸੇ ਆਪਾਂ ਆਏ ਹੋਏ ਆ ਇੱਥੇ। ਤੇ ਆਪਾਂ ਹੈਗੇ ਵੇਟ ਕਰ ਰਹੇ, ਆਪਾਂ ਉਬਰ ਦੀ ਵੇਟ ਕਰ ਰਹੇ ਆ, ਬਾ ਆਉਣ ਵਾਲੀ ਹੋਈ ਆ, ਮੈਨੂੰ ਲੱਗਦਾ ਉਹ ਆ ਗਈ ਆ ਸ਼ਾਇਦ। ਤੇ ਠੰਡ ਬਹੁਤ ਹੋਈ ਪਈ ਆ, ਤੇ ਮੌਸਮ ਬਹੁਤ ਸੋਹਣਾ। ਤੇ ਬਸ ਆਪਾਂ ਤੁਹਾਨੂੰ ਦਿਖਾਉਂਦੇ ਆ, ਤੇ ਆਪਾਂ ਘਰੇ ਚੱਲਦੇ ਆ, ਮੰਮੀ ਹੋਣਾਂ ਨੂੰ ਸਰਪ੍ਰਾਈਜ਼ ਦਿੰਦੇ ਆ ਚੱਲ ਕੇ। ਤੇ ਆਪਾਂ ਜਿਹੜਾ ਬਲੌਗ ਆਪਣਾ ਬਹੁਤ ਖਾਸ ਆ, ਸਾਰਾ ਦੇਖਿਓ ਤੁਸੀਂ ਅੱਗੇ ਤੱਕ, ਜਿਹੜਾ ਕਿ ਮਤਲਬ ਆਪਾਂ ਇੱਥੋਂ ਸ਼ੁਰੂ ਕੀਤਾ ਏਅਰਪੋਰਟ ਤੋਂ ਕੈਲਗਰੀ ਤੋਂ। ਤੇ ਆਪਾਂ ਉਬਰ ਤੇ ਮਤਲਬ ਆਪਾਂ ਜਿਹੜੀ ਗੱਡੀ ਕਰਾਈ ਸੀ, ਤੇ ਆਪਾਂ ਜਾ ਰਹੇ ਹਾਂ ਘਰ ਵੱਲ ਨੂੰ। ਬਸ ਥੋੜ੍ਹਾ ਕੁ ਟਾਈਮ ਦਾ, ਮਤਲਬ ਕਿ ਕਿ ਆਪਾਂ ਕਹਿ ਦਈਏ ਕਿ ਚੌਦਾਂ ਕੁ ਮਿੰਟ ਦਾ ਸਫ਼ਰ ਆ ਆਪਾਂ ਜਿਹੜਾ ਕਿ ਆਪਣੇ ਮੰਮੀ ਡੈਡੀ ਨੂੰ ਮਿਲਣਾ, ਤੇ ਬਹੁਤ ਖੁਸ਼ੀ ਆ। ਤੇ ਬਸ ਮਿਲਦੇ ਆ, ਤੁਹਾਨੂੰ ਲੈ ਕੇ ਚੱਲਦੇ ਆ ਅੱਗੇ ਅੱਗੇ ਆਪਾਂ ਦਿਖਾਉਂਦੇ ਆ। ਕੈਲਗਰੀ ਦਾ ਅੱਜ ਮੌਸਮ ਬਹੁਤ ਘੈਂਟ ਹੋਇਆ ਪਿਆ, ਤੇ ਚਾਅ ਵਾਲਾ ਮੰਮੀ ਹੁਣੀ ਮੀਂਹ ਨਾਲ ਹੀ ਲੈ ਕੇ ਆਏ ਆ ਪੂਰਾ।
ਆਪਾਂ ਜਾ ਰਹੇ ਹਾਂ ਬਸ, ਕਿੰਨਾ ਟਾਈਮ ਰਹਿ ਗਿਆ? ਗਿਆਰਾਂ ਮਿੰਟ ਰਹਿੰਦੇ ਆ। ਆਪਾਂ ਗੱਡੀ ਵਿੱਚ ਜਾ ਰਹੇ ਹਾਂ ਤੇ ਜਾਣੀ ਕਿ ਬਸ ਪਹੁੰਚਣ ਵਾਲੇ ਆ, ਮਿੰਟ ਸਾਰੇ ਅੱਠ ਰਹਿ ਗਏ ਆ ਤੇ ਅੱਠਾਂ ਮਿੰਟਾਂ 'ਚ ਆਪਾਂ ਆਪਣੇ ਮੰਮੀ ਡੈਡੀ ਨੂੰ ਮਿਲਦੇ ਆ ਚੱਲ ਕੇ। ਲੋ ਵੀ ਆਪਾਂ ਗੇਟ ਤੇ ਆ ਗਏ ਆ। ਸਰਪ੍ਰਾਈਜ਼। ਮੰਮੀ ਬਾਏ ਮਾਰ ਕੇ।
ਹਾਏ ਬੈਗ ਤਾਂ
ਸਤਿ ਸ੍ਰੀ ਅਕਾਲ, ਕਿਵੇਂ ਆ?
ਕੀ ਹਾਲ ਆ ਬਈ?
ਠੀਕ ਹੈ, ਕਿਵੇਂ?
ਹੋਰ ਠੀਕ ਹੋ?
ਹਾਂ, ਠਰੀ ਪਈ ਆ ਹੈ।
ਹੋਰ
ਅੱਛਾ।
ਹੋਰ ਠੀਕ ਆ?
ਹਾਂਜੀ, ਵਧੀਆ।
ਉੱਥੇ ਹੀ।
ਬੂ।
ਮੰਮਾ।